ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਰਵਿਦਾਸ ਸ਼ਕਤੀ ਅਮਰ ਰਹੇ, ਰਵਿਦਾਸ ਸ਼ਕਤੀ ਅਮਰ ਰਹੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਤੁਸੀਂ ਦੇਖ ਰਹੇ ਹੋ Allpunjabnewslive। ਇਹ ਖਬਰ ਨਵਾਂ ਸ਼ਹਿਰ ਦੇ ਪਿੰਡ ਕਾਠਗੜ੍ਹ ਤੋਂ ਸਾਹਮਣੇ ਆਈ ਹੈ, ਜਿੱਥੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਮੰਨਿਆ ਜਾਂਦਾ ਹੈ, ਉੱਥੇ ਹੀ ਧਰਮਾਂ ਦੇ ਨਾਂ ਤੇ ਵੰਡੀਆਂ ਪਾ ਦਿੱਤੀਆਂ ਗਈਆਂ। ਕਾਠਗੜ੍ਹ ਦੇ ਨਜ਼ਦੀਕ ਪੈਂਦੇ ਡੇਰਾ ਬੋੜੀ ਸਾਹਿਬ ਦੇ ਪਿੰਡ ਰਹਿੰਦੇ ਬਾਬਾ ਦਿਆਲ ਦਾਸ ਵੱਲੋਂ ਰਵਿਦਾਸੀਆ ਧਰਮ ਦੇ ਮਨ ਨੂੰ ਠੇਸ ਪਹੁੰਚਾਈ ਗਈ ਅਤੇ ਹਰੀਜਨ ਕਹਿ ਕੇ ਡੇਰੇ ਦੇ ਅੰਦਰ ਵੜਨ ਨਹੀਂ ਦਿੱਤਾ ਜਾਂਦਾ। ਅਗਰ ਕੋਈ ਵਿਅਕਤੀ ਜਾਂਦਾ ਹੈ, ਉਸ ਨੂੰ ਪਹਿਲਾਂ ਉਸ ਦੀ ਜਾਤ ਪੁੱਛੀ ਜਾਂਦੀ ਹੈ। ਬੋੜੀ ਸਾਹਿਬ ਕੰਮ ਕਰਨ ਗਏ ਕਾਠਗੜ੍ਹ ਦੇ ਨੌਜਵਾਨ ਨੂੰ ਉਹਨਾਂ ਦੀ ਜਾਤ ਪੁੱਛਣ ਮਗਰੋਂ ਡੇਰੇ ਵਿੱਚੋਂ ਕੱਢ ਦਿੱਤਾ ਗਿਆ ਕਿ ਤੁਸੀਂ ਨੀਚੀ ਜਾਤ ਦੇ ਹੋ। ਇਸ ਲਈ ਅੱਜ ਰਵਿਦਾਸੀਆ ਕੌਮ ਦੇ ਪ੍ਰਧਾਨ ਜੱਸੀ ਤੱਲਣ ਜੀ ਅਤੇ ਕਾਠਗੜ੍ਹ ਤੋਂ ਮੌਜੂਦਾ ਸਰਪੰਚ ਸੇਵਾਦਾਰ ਕਾਲਾ ਸਾਈਂ ਜੀ ਅਤੇ ਹੋਰ ਜਥੇਬੰਦੀਆਂ ਐਸਐਸਪੀ ਦਫ਼ਤਰ ਨਵਾਂ ਸ਼ਹਿਰ ਪਹੁੰਚੀਆਂ। ਨਵਾਂ ਸ਼ਹਿਰ ਐਸਐਸਪੀ ਸਾਹਿਬ ਨੂੰ ਲਿਖਤੀ ਦਰਖਾਸਤ ਦਿੱਤੀ, ਮੰਗ ਕੀਤੀ ਕਿ ਸਾਰੇ ਧਰਮ ਦੇ ਬਰਖਲਾਫ ਬੋਲਣ ਵਾਲੇ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ। ਅਗਰ ਕੋਈ ਵੀ ਧਰਮ ਨੂੰ ਠੇਸ ਪਹੁੰਚਾਉਂਦਾ ਹੈ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।
ਬਾਹਰ ਨਿਕਲ, ਸਾਰੀ ਬਣਾ ਲਈ।
ਖੁੱਲੇ ਥਾਂ 'ਚ ਵਾਈਟ ਜਿਹੇ ਬਣਾ ਲਓ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ। ਅੱਜ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਬਿਲਕੁਲ ਨਵੀਂ ਅਪਡੇਟ ਦੇ ਨਾਲ ਹਾਜ਼ਰ ਹੋਏ ਹਾਂ Allpunjabnews ਤੋਂ ਐਸਐਸਪੀ ਨਵਾਂਸ਼ਹਿਰ ਦਫ਼ਤਰ, ਜਿੱਥੇ ਕਿ ਇੱਕ ਤੁਹਾਨੂੰ ਜਾਣਕਾਰੀ ਕਰਵਾ ਦਈਏ ਕਿ ਸਮਾਜਿਕ ਮੁੱਦਾ ਉੱਠਿਆ ਆ, ਜਿੱਥੇ ਕਿ ਐਸਸੀ ਸਮਾਜ ਦੇ ਭਾਈਚਾਰੇ ਨੂੰ ਬੜੇ ਮਨ ਨੂੰ ਠੇਸ ਪਹੁੰਚੀ ਆ, ਜਿੱਥੇ ਇੱਕ ਡਿਸਟ੍ਰਿਕਟ ਨਵਾਂਸ਼ਹਿਰ ਦਾ ਵਿੱਚ ਬਿਲਕੁਲ ਹਲਕਾ ਪਿੰਡ ਬੋੜੀ ਸਾਹਿਬ ਗੋਲੂ ਮਾਜਰੇ ਦੇ ਨਜ਼ਦੀਕ ਪੈ ਰਿਹਾ, ਜਿੱਥੇ ਕੋਈ ਸਵਾਮੀ ਦਿਆਲ ਦਾਸ ਜੀ ਹੈ। ਉਹਨਾਂ ਦਾ ਕਹਿਣਾ ਇਹ ਹੈ ਕਿ ਉਹਨਾਂ ਦੇ ਡੇਰੇ ਦੇ ਅੰਦਰ ਛੋਟੀ ਜਾਤ ਦੇ ਬਿਲਕੁਲ ਲੋਕਾਂ ਦੀ ਜਾਣਾ ਮਨਾਹੀ ਹੈ। ਪਰ ਅੱਜ ਇੱਥੇ ਸਾਡੇ ਕੋਲ ਜੱਸੀ ਤੱਲਣ ਜੀ ਪਹੁੰਚੇ ਹੋਏ ਆ। ਇਸ ਮੁੱਦੇ ਨੂੰ ਲੈ ਕੇ ਆਪਾਂ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਔਰ ਐਸਐਸਪੀ ਸਾਹਿਬ ਨੂੰ ਜਿਹੜੀ ਉਹਨਾਂ ਨੇ ਲਿਖਤੀ ਐਪਲੀਕੇਸ਼ਨ ਦਿੱਤੀ ਹੈ, ਉਹਨਾਂ ਦੀ ਕੀ ਰਾਏ ਹੈ।
ਬਿਲਕੁਲ ਜੀ, ਆਪਾਂ ਅੱਜ ਐਸਐਸਪੀ ਦਫ਼ਤਰ ਨਵਾਂ ਸ਼ਹਿਰ ਖੜੇ ਹਾਂ, ਜਿੱਥੇ ਇੱਕ ਸਮਾਜਿਕ ਮੁੱਦਾ ਉੱਠਿਆ ਆ। ਸਾਡੇ ਨਾਲ ਬੜੇ ਸਤਿਕਾਰਯੋਗ ਜੱਸੀ ਤੱਲਨ ਜੀ ਪਹੁੰਚੇ ਆ। ਪਹਿਲਾਂ ਤਾਂ ਅਸੀਂ ਆਪਣੇ ਚੈਨਲ ਵੱਲੋਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਇਸ ਮੁੱਦੇ ਨੂੰ ਲੈ ਕੇ ਉਹਨਾਂ ਨੇ ਸਾਡੇ ਲਈ, ਸਾਡੇ ਲੋਕਾਂ ਦੇ ਲਈ, ਸਾਡੇ ਸਮਾਜ ਦੇ ਲਈ ਟਾਈਮ ਕੱਢਿਆ। ਆਪਾਂ ਗੱਲਬਾਤ ਕਰਾਂਗੇ ਜੱਸੀ ਤੱਲਣ ਜੀ ਨਾਲ ਕਿ ਉਹਨਾਂ ਦਾ ਕੀ ਕਹਿਣਾ ਅਤੇ ਐਸਐਸਪੀ ਸਾਹਿਬ ਨੂੰ ਲਿਖਤੀ ਜਿਹੜੀ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਹੈ, ਉਹਦੇ ਬਾਰੇ ਕੀ ਰਾਏ ਹੈ। ਜੱਸੀ ਭਾਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਧੰਨਵਾਦ। ਕੀ ਕਹਿਣਾ ਚਾਹੁੰਦੇ ਆ?
ਸਭ ਤੋਂ ਪਹਿਲਾਂ ਸਾਰੇ ਜਿਹੜੇ ਪੱਤਰਕਾਰ ਸਾਹਿਬਾਨ, ਸੋਸ਼ਲ ਮੀਡੀਆ ਦੇ ਸਾਰੇ ਜਿਹੜੇ ਪਹੁੰਚੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਅੱਜ ਜਿਹੜਾ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਐਸਐਸਪੀ ਸਾਹਿਬ ਜਿਹੜੇ ਮਹਿਤਾਬ ਜੀ ਆ, ਉਹਨਾਂ ਨੂੰ ਜਿਹੜਾ ਇੱਕ ਵਫਦ ਜਿਹੜਾ ਮਿਲਿਆ, ਕਿਉਂਕਿ ਆਪਾਂ ਇਹ ਪੋਸਟ ਵੀ ਪਾਈ ਸੀ ਵੀ ਆਪਾਂ ਜਿਹੜਾ ਐਸਐਸਪੀ ਸਾਹਿਬ ਦੇ ਧਿਆਨ ਵਿੱਚ ਇਹ ਮਸਲਾ ਲਿਆਉਂਗੇ, ਕਿਉਂਕਿ ਪਿੱਛੇ ਆਪਣੇ ਜਿਹੜਾ ਸਾਥੀ ਸੀਗਾ ਇੱਕ ਐਸਸੀ ਸਮਾਜ ਦਾ ਹੀ, ਉਹਦਾ ਬਲਾਚੌਰ ਦਾ ਵੀ ਇੱਕ ਮਸਲਾ ਉੱਠਿਆ ਸੀ, ਉਹਦੇ ਬਾਰੇ ਵੀ ਗੱਲਬਾਤ ਕੀਤੀ ਗਈ। ਅਤੇ ਜਿਹੜਾ ਗੰਭੀਰ ਮਸਲਾ ਸਾਡੇ ਵੀਰ ਆ ਪਿੱਛੇ ਖੜੇ ਰਾਹੁਲ, ਜਿਨ੍ਹਾਂ ਦੇ ਅਸੀਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਪਾਈ ਸੀਗੀ, ਜਿਹੜੇ ਇੱਥੇ ਡੇਰਾ ਆ ਬਾਬਾ ਕਲਿਆਣ ਦਾਸ ਜੀ ਦਾ, ਉਹਨਾਂ ਦੇ ਨਾਲ ਹੀ ਇੱਕ ਡੇਰਾ ਆ ਜਿਹੜਾ ਬਾਬਾ ਦਿਆਲ ਦਾਸ ਜੀ ਹੈ। ਉਹ ਕਾਫੀ ਸਮੇਂ ਤੋਂ, ਮਤਲਬ ਲਗਭਗ 2-3 ਮਹੀਨੇ ਤੋਂ ਹੀ ਕਹਿ ਸਕਦੇ ਹਾਂ, ਕਿਉਂਕਿ ਬੜੇ ਫੋਨ ਆਏ ਸੀਗੇ ਵੀ ਇਸ ਡੇਰੇ ਦੇ ਵਿੱਚ ਤੁਸੀਂ ਜਾ ਕੇ ਦੇਖੋ ਵੀ ਜਦੋਂ ਵੀ ਕੋਈ ਸਾਥੀ ਜਾਂਦਾ ਆ, ਸਭ ਤੋਂ ਪਹਿਲਾਂ ਉਹਨੂੰ ਪਹਿਲਾਂ ਇੱਕ ਗੈਸ ਹੀ ਹੁੰਦਾ ਵੀ, ਕਿਉਂਕਿ ਜੇ ਉਹ ਮੱਥੇ ਤੇ ਤਾਂ ਆਪਣੇ ਜਾਂ ਹੁਲੀਏ ਤੇ ਲਿਖਿਆ ਨਹੀਂ ਹੁੰਦਾ ਵੀ ਬੰਦਾ ਐਸਸੀ ਆ, ਬੀਸੀ ਜਾਂ ਜਨਰਲ ਆ।
ਜੀ,
ਉਹ ਇੱਕ ਗੈਸ ਜਿਹਾ ਲਾਉਂਦੇ, ਜਿਹੜੇ ਟਰਸਟ ਹੁੰਦਾ ਨਾ ਉਹਨਾਂ ਦਾ, ਜਿਹੜੇ ਬੰਦੇ ਉਹਨਾਂ ਦੇ ਨਾਲ ਜੁੜੇ ਆ ਸੇਵਾਦਾਰ, ਉਹ ਇੱਕ ਅੰਦਾਜ਼ਾ ਹੀ ਲਾਉਂਦੇ ਵੀ ਇਹ ਬੰਦਾ ਕੌਣ ਆ। ਫਿਰ ਜਦੋਂ ਸ਼ੱਕ ਜਿਹਾ ਪੈਂਦਾ, ਜਿਹੜਾ ਤਾਂ ਬੰਦੇ ਲੋਕਲ ਹੁੰਦੇ ਆ, ਪਤਾ ਹੀ ਹੁੰਦਾ ਵੀ ਆਹ ਬੰਦਾ ਇੱਥੇ ਦਾ ਬਲਾਚੌਰ ਦਾ ਜਾਂ ਹੋਰ ਆ, ਉਹਨਾਂ ਦਾ ਆਉਣਾ ਜਾਣਾ ਰਹਿੰਦਾ। ਜਿਹੜਾ ਕੋਈ ਹੋਰ ਬੰਦਾ ਚਿਹਰਾ ਨਵਾਂ ਦੇਖਦੇ ਆ, ਫਿਰ ਉਹਨੂੰ ਨਵੇਂ ਚਿਹਰੇ ਨੂੰ ਪੁੱਛਦੇ ਆ ਉਹ ਜੇਕਰ ਤੇ ਮੂੰਹੋਂ ਚੋਂ ਨਿਕਲ ਜਾਂਦਾ ਵੀ ਮੈਂ ਰਵਿਦਾਸੀਆ ਆ, ਮੈਂ ਵਾਲਮੀਕਨ ਆ, ਜਾਂ ਮੈਂ ਕਬੀਰਪੰਥੀ ਆ, ਜਾਂ ਮੈਂ ਜੁਲਾਹਾ ਆ, 39 ਕਾਸਟਾਂ ਵਿੱਚੋਂ ਕੋਈ ਵੀ ਕਹਿੰਦਾ, ਤੇ ਫਿਰ ਉਹ ਕਹਿੰਦੇ ਵੀ ਜਿੱਦਾਂ ਤੂੰ ਦੋ ਪੈਰ ਅੰਦਰ ਵੜਿਆ ਤੇ ਇਦਾਂ ਹੀ ਵਾਪਸ ਚਲ ਜਾ।
ਜੀ।
ਮਤਲਬ ਇਹ ਛੂਆਛਾਤ ਜਿਹੜਾ ਬਾਬਾ ਸਾਹਿਬ ਅੰਬੇਦਕਰ ਦੇ ਸਮੇਂ ਨੂੰ ਬਾਬਾ ਸਾਹਿਬ ਨੇ ਖਤਮ ਕੀਤਾ ਸੀ, ਮਨੂ ਸਿਮਰਤੀ ਨੂੰ ਜੁਇਆ ਸੀ, ਉਹ ਅੱਜ ਜਿਹੜਾ ਸਾਡੇ ਦੇਖੋ ਦੁਆਬੇ ਦਾ, ਅਸੀਂ ਲੋਕ ਕਹਿੰਦੇ ਆ ਵੀ ਦੁਆਬੇ ਦੇ ਵਿੱਚ ਇਹੋ ਜਿਹੀ ਘਟਨਾ ਨਹੀਂ ਵਾਪਰ ਸਕਦੀ। ਮਾਝੇ ਮਾਲਵੇ ਦਾ ਸੁਣਿਆ ਸੀਗਾ, ਜਿੱਥੇ ਇੰਨੀ ਜਿਹੜਾ ਗਿਆਨ ਨਹੀਂ ਸੀ ਲੋਕਾਂ ਨੂੰ, ਉਹ ਦੱਬੇ ਕੁਚਲੇ ਲੋਕ ਸੀਗੇ ਉਹਨਾਂ ਨੂੰ ਤਾਂ ਮੰਨੇ ਹੁੰਦੇ ਵੀ ਮਜ਼ਾਲ ਵੀ ਉੱਧਰ ਬਹੁਤ ਧੱਕਾ ਹੁੰਦਾ।
ਜੀ,
ਆਏ ਤਾਂ ਸਾਡੇ ਆਹ ਨਵੇਂ ਸ਼ਹਿਰ ਹਲਕੇ ਦੇ ਵਿੱਚ ਹੀ, ਬਲਾਚੌਰ ਹਲਕੇ ਦੇ ਵਿੱਚ ਹੀ ਜਿਹੜਾ ਇਹ ਘਟਨਾ ਵਾਪਰੀ ਹੈ। ਤੇ ਜਦੋਂ ਇਹਨੇ ਸਾਡੇ ਨਾਲ ਸੰਪਰਕ ਕੀਤਾ, ਹੋਰ ਵੀ ਕਈ ਸਾਥੀਆਂ ਨੇ ਕਿਹਾ ਸੀ, ਪਰ ਦਰਖਾਸਤ ਜਿਹੜੀ ਆਪਾਂ ਅੱਜ ਇਹਨਾਂ ਵੱਲੋਂ ਹੀ, ਰਾਹੁਲ ਕੁਮਾਰ ਵੱਲੋਂ ਜਿਹੜੀ ਆ ਇੱਥੇ ਐਸਐਸਪੀ ਸਾਹਿਬ ਨੂੰ ਲਿਖਤੀ ਦੇ ਕੇ ਆਏ। ਐਸਐਸਪੀ ਸਾਹਿਬ ਨੂੰ ਦੱਸਿਆ ਵੀ ਇਹ ਚੀਜ਼ ਨੂੰ ਅਸੀਂ, ਸਾਡਾ ਸੰਤ ਸਮਾਜ ਵੀ ਕਹਿੰਦਾ ਵੀ ਇਹ ਬਰਦਾਸ਼ਤ ਨਹੀਂ ਕਰਾਂਗੇ। ਸਾਰੇ ਮਹਾਂਪੁਰਸ਼ ਵੀ ਉਹਨੂੰ ਤਿਆਰ ਸੀਗੇ, ਹੋਰ ਕਈ ਜਥੇਬੰਦੀਆਂ ਦਾ ਆਗੂ ਸਵਾਲ ਸੀ, ਹਰ ਜ਼ਿਲ੍ਹੇ ਚੋਂ, ਪੰਜਾਬ ਦੇ ਹਰ ਕੋਨੇ ਚੋਂ ਕਹਿੰਦੇ ਵੀ ਅਸੀਂ ਜਾਈਏ। ਪਰ ਆਪਾਂ ਇਹ ਕਿਹਾ ਸੀ ਵੀ ਅਸੀਂ ਜਿਹੜਾ ਆਪਣਾ ਪੱਖ ਰੱਖਣਾ ਚਾਹੁੰਦੇ ਹਾਂ ਵੀ ਜਿਹੜੇ ਉਸ ਪਿੰਡ ਦੇ ਵਸਨੀਕ ਆ ਤੇ ਆਲੇ ਦੁਆਲੇ ਦੇ ਲੋਕ ਜਿਹੜੇ ਆਪਾਂ ਇਸ ਜ਼ਿਲ੍ਹੇ ਚੋਂ ਥੋੜ੍ਹੇ ਇਕੱਠੇ ਕੀਤੇ, ਜਿਹੜੀ ਸੰਸਥਾ ਨਾਲ ਜੁੜੇ ਸਾਡੇ ਗੁਰੂ ਟਾਈਗਰ, ਤੇ ਉਹ ਅਸੀਂ ਸਾਰੀ ਧਿਆਨ 'ਚ ਲਿਆਂਦੀ ਹੈ। ਤੇ ਐਸਐਸਪੀ ਸਾਹਿਬ ਨੂੰ ਇੱਕੋ ਗੱਲ ਕਹੀ ਆ ਵੀ ਹਮੇਸ਼ਾ ਹੀ ਜਿਹੜਾ ਵੀ ਰਵਿਦਾਸੀਆ ਸਮਾਜ ਆ, ਵਾਲਮੀਕਨ ਸਮਾਜ ਆ, ਅਸੀਂ ਹਮੇਸ਼ਾ ਕੁਰਬਾਨੀਆਂ ਵੀ ਸਾਡੇ ਸਮਾਜ ਨੇ ਦਿੱਤੀਆਂ, ਉਹਦਾ ਇਤਿਹਾਸ ਵੀ ਬੋਲਦਾ। ਅਸੀਂ ਹਮੇਸ਼ਾ ਹੀ ਦੂਜੇ ਲੋਕਾਂ ਲਈ ਕੁਰਬਾਨੀ ਦਿੱਤੀਆਂ। ਜੇਕਰ ਹੁਣ ਸਾਡੇ ਲੋਕਾਂ ਨਾਲ ਹੋਣਗੇ ਤੇ ਵੀ ਕੁਰਬਾਨੀਆਂ ਜਿਹੜੀਆਂ ਦੂਸਰਿਆਂ ਨੇ ਦਿੱਤੀਆਂ ਤੇ ਅਸੀਂ ਕੁਰਬਾਨੀਆਂ ਲੈ ਵੀ ਸਕਦੇ ਹਾਂ। ਇਹ ਜਿਹੜਾ ਬੰਦਾ ਜਿਹੜਾ ਮਾੜਾ ਅਨਸਰ ਆ, ਇਹਨੂੰ ਨਕੇਲ ਪਾਉਣ ਵਾਸਤੇ ਬਾਬੇ ਨੂੰ ਇਹਨੂੰ ਜਿਹੜਾ ਦੱਸਣ ਵਾਸਤੇ ਵੀ ਸੰਵਿਧਾਨ ਜਿਹੜਾ ਇਹ ਕਹਿੰਦਾ ਆ ਵੀ ਬਰੋਬਰਤਾ।
ਜੀ।
ਗੁਰੂ ਰਵਿਦਾਸ ਮਹਾਰਾਜ ਨੇ ਵੀ ਬੇਗਮਪੁਰਾ ਦੀ ਗੱਲ ਕੀਤੀ ਸੀ, ਉਹਨੂੰ ਉਸ ਫਿਲਾਸਫੀ ਨੂੰ ਬਾਬਾ ਸਾਹਿਬ ਅੰਬੇਦਕਰ ਜੀ ਨੇ ਆਪਣੇ ਸੰਵਿਧਾਨ 'ਚ ਲਿਖਿਆ ਸੀ। ਠੀਕ ਹੈ ਜੀ, ਉਹ ਚੀਜ਼ਾਂ ਨੂੰ ਲੈ ਕੇ ਆਏ। ਅਸੀਂ ਤਾਂ ਕਦੀ ਨਹੀਂ ਕਿਹਾ, ਸਾਨੂੰ ਸਾਡੇ ਕੋਲ ਤਾਂ ਸਿੱਖ ਸਮਾਜ ਕਦੀ ਕੋਈ ਬ੍ਰਾਹਮਣ ਸਮਾਜ ਦਾ ਹੁੰਦਾ, ਕੋਈ ਵੀ ਕਮਿਊਨਿਟੀ ਦਾ ਬੰਦਾ ਹੁੰਦਾ, ਅਸੀਂ ਆਪਣੀ ਗੁਰੂ ਰਵਿਦਾਸ ਟਾਈਗਰ ਫੋਰਸ ਤੋਂ ਬੜੇ ਪਰਚੇ ਕਰਾਏ, ਅਸੀਂ ਸਾਲ ਦਾ ਸਮਾਂ ਦੇ ਦਿੱਤਾ। ਤੇ ਸਾਡੇ ਗੁਰੂ ਘਰ ਚੱਲ ਜਾਓ ਤੇ ਗੁਰੂ ਮਹਾਰਾਜ ਪੁੱਛਦੇ ਆ ਪਹਿਲਾਂ, ਚਾਹੇ ਡੇਰਾ ਸੱਚਾ ਬੱਲਾਂ ਚੱਲ ਜਾਓ, ਚਾਹੇ ਸੰਤ ਕੁਲਵੰਤ ਰਾਮ ਜੀ ਕੋ ਮਹਾਰਾਜ ਕੋ ਚੱਲ ਜਾਓ, ਚਾਹੇ ਪੰਡਵੇਂ ਡੇਰੇ ਚੱਲ ਜਾਓ, ਚਾਹੇ ਗੁਰਦੀਪ ਗਿਰੀ ਪਠਾਨਕੋਟ ਚੱਲ ਜਾਓ, ਜਿੰਨੇ ਵੀ ਸਾਡੇ ਡੇਰੇ ਮਹਾਂਪੁਰਸ਼ ਆ, ਕਦੀ ਉਹਨਾਂ ਨੇ ਜਾਤ ਨਹੀਂ ਪੁੱਛੀ। ਉਹਨਾਂ ਨੇ ਜਿਹੜਾ ਆਇਆ ਵੀ ਪਹਿਲਾਂ ਇਨਸਾਨੀਅਤ ਨੂੰ ਪਹਿਰਾ ਦਿੱਤਾ। ਇਨਸਾਨ ਮੈਂ ਪੁੱਛਿਆ ਵੀ ਤੁਸੀਂ ਆਓ, ਚਾਹ ਪਾਣੀ ਪੀਓ, ਲੰਗਰ ਛਕੋ, ਫਿਰ ਉਹ ਆਪਣੇ ਦੁੱਖ ਦਾ ਦੱਸਦੇ। ਇਹ ਪਹਿਲੀ ਵਾਰ ਡੇਰਾ ਦੇਖਿਆ ਵੀ ਜਿਹੜਾ ਜਾਤ ਨੂੰ ਬੜਾਵਾ ਦਿੰਦਾ, ਜਾਤ ਪੁੱਛ ਕੇ ਵੀ ਜੇ ਤਾਂ ਤੂੰ ਸਾਡੀ ਜਾਤ ਦਾ ਹੈਗਾ ਤੇ ਚਾਹ ਪਾਣੀ ਲੰਗਰ ਛਕ ਲਾ, ਜੇ ਤੂੰ ਐਸੀ ਆ ਤੇ ਤੈਨੂੰ ਪਾਣੀ ਦਾ ਘੁੱਟ ਨਹੀਂ ਪਿਲਾਇਆ ਜਾਊਗਾ। ਇਹ ਚੀਜ਼ਾਂ ਦੀ ਅੱਜ ਕਿਹਾ ਵੀ ਇਹ SC SC act ਜਿਹੜਾ ਪਰਚਾ ਆ ਇਹ ਬਾਬੇ ਦੇ ਉੱਪਰ ਅਤੇ ਉਹਨਾਂ ਦੇ ਜਿਹੜੇ ਟਰਸਟੀ ਸਾਹਿਬਾਨ ਜਿਹਨਾਂ ਨੇ ਰੋਕਿਆ ਅਤੇ ਜਿਹੜਾ ਬੰਦਿਆਂ ਨੇ ਇਹਨਾਂ ਨੇ ਕੁੱਟਮਾਰ ਕੀਤੀ ਹੈ, ਉਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕਰਨ ਵਾਸਤੇ ਜਿਹੜਾ ਐਸਐਸਪੀ ਸਾਹਿਬ ਨੂੰ ਅਸੀਂ ਸੱਦ ਕੇ ਬਾਹਰ ਜਿਹੜਾ ਆਏ ਆ, ਉਹ ਸਾਡਾ ਆਪਣੀ ਜਿਹੜੀ ਐਪਲੀਕੇਸ਼ਨ ਲਈ ਆ, ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਸਾਨੂੰ 2 ਦਿਨ ਦਾ ਸਮਾਂ ਦਿੱਤਾ ਜਾਵੇ, ਵੀ 2 ਦਿਨਾਂ ਦੇ ਵਿੱਚ ਵਿੱਚ ਇਹ ਜੋ ਵੀ ਇਹਦੀ ਕਾਰਵਾਈ ਬਣਦੀ ਹੈ ਅਸੀਂ ਕਰਾਂਗੇ। ਜੇਕਰ ਨਾ ਹੋਈ ਤਾਂ ਸਾਰੇ ਸਮਾਜ ਨੂੰ, ਪੂਰੇ ਪੰਜਾਬ ਦੇ ਵਿੱਚ ਸੰਤ ਸਮਾਜ ਨੂੰ ਹਰ ਕੋਨੇ ਵਿੱਚ ਅਸੀਂ ਕਾਲ ਲਾਵਾਂਗੇ ਤਾਂ ਜੋ ਇਹ ਜਿਹੜੀ ਘਟਨਾ ਜਿਹੜੀ ਆ ਹੋਰ ਕਿਸੇ ਨਾਲ ਨਾ ਵਾਪਰ ਸਕੇ। ਮੈਂ ਫਿਰ ਤੁਹਾਨੂੰ ਦੱਸਦਾ ਤੁਹਾਡੇ ਚੈਨਲ ਆਈ, ਮੈਂ ਹੁਣ ਪੰਜਾਬ ਪ੍ਰਧਾਨ, ਮੈਂ ਚੱਲ ਜੂੰਗਾ, ਬਾਬਾ ਮੈਨੂੰ ਥੋੜ੍ਹਾ ਰੋਕੂਗਾ। ਉਹਨੂੰ ਪਤਾ ਵੀ ਇਹਨੂੰ ਸੰਵਿਧਾਨ ਦਾ ਹੀ ਪਤਾ, ਇਹਦੇ ਪਿੱਛੇ ਮੈਜੋਰਟੀ ਵੀ ਆ, ਸੰਤ ਸਮਾਜ ਵੀ ਆ। ਪਰ ਗੱਲ ਇਹ ਕਰਦੇ ਆ ਵੀ ਜਿਹੜਾ ਬੰਦਾ ਕਿਰਤ ਕਰਦਾ, ਹੱਥ ਨਾਲ ਕਰਦਾ, ਛੋਟਾ ਵਿਚਾਰਾ, ਇਹ ਕਦੀ ਥਾਣੇ ਨਹੀਂ ਗਿਆ ਹੋਣਾ, ਕਦੀ ਕਚਹਿਰੀ ਨਹੀਂ, ਇਹਨੂੰ ਸਿਰਫ ਆਪਣਾ ਫੈਮਿਲੀ ਦੀਂਹਦੀ ਆ ਵੀ ਆਪਣੇ ਫੈਮਿਲੀ ਦਾ ਢਿੱਡ ਕਿੱਦਾਂ ਪਾਲਣਾ। ਹੁਣ ਜੇ ਇਹ ਬੰਦਾ ਆਮ ਜਾਂਦਾ, ਧੱਕਾ ਇੰਨਾ ਹੀ ਹੋਇਆ ਨਾ ਤੇ ਇਹਨਾਂ ਦੀ ਆਵਾਜ਼ ਕਿਆ ਚੁੱਕਣੀ?
ਜੀ।
ਇਹਨਾਂ ਦੀ ਆਪਾਂ ਚੁੱਕਣ ਦਾ ਫਰਜ਼ ਸਾਡੀ ਜਥੇਬੰਦੀ ਤਾਂ ਹੀ ਬਣੀ ਗੁਰੂ ਰਵਿਦਾਸ ਟਾਈਗਰ ਫੋਰਸ। ਜੇ ਹੁਣ ਟਾਈਗਰ ਕਾਹਦੇ ਹੋਏ ਜੇ ਆਪਾਂ ਬੰਦੇ ਨੂੰ ਇਨਸਾਫ ਨਾ ਦਵਾ ਸਕੇ? ਸਭ ਤੋਂ ਪਹਿਲਾਂ ਸਾਡਾ ਫਰਜ਼ ਬਣਦਾ ਇਹਨੂੰ ਇਨਸਾਫ ਦਿਵਾਉਣਾ, ਇਹਦੀ ਹੱਕ ਦੇ ਸੀ। ਇਹ 'ਤੇ ਕੋਈ ਬਾਲ ਵਿੰਗਾ ਹੁੰਦਾ, ਉਹ ਜ਼ਿੰਮੇਵਾਰ ਅਸੀਂ ਹਾਂ, ਆਨੇ ਖੜ੍ਹੇ ਹਾਂ, ਤੈਨੂੰ ਘਬਰਾਉਣ ਦੀ ਲੋੜ ਨਹੀਂ। ਇਹਦੇ ਵੀਰ ਨੂੰ ਅਸੀਂ ਇਹਨੂੰ ਪਹਿਲਾਂ ਕੱਲ੍ਹ ਵੀ ਕਿਹਾ ਸੀ, ਪਰਸੋਂ ਵੀ ਗੱਲ ਕੀਤੀ ਹੈ, ਫੋਨ ਵਿਚਾਰਾ ਕਰਦਾ ਸੀ। ਮੈਂ ਕਿਹਾ ਦੇਖ ਯਾਰ, ਜਦੋਂ ਨਾ ਸੱਚੇ ਰਸਤੇ ਚੱਲਣਾ ਹੁੰਦਾ ਤੇ ਔਂਕੜਾਂ ਬਹੁਤ ਆਉਂਦੀਆਂ। ਜਦੋਂ ਬਾਬਾ ਸਾਹਿਬ ਨੇ ਚੱਲੇ ਸੀਗੇ ਤੇ ਉਹਨਾਂ ਦਾ ਵਿਰੋਧ ਕਰਨ ਵਾਲੇ ਵੀ ਬਹੁਤ ਬੰਦੇ ਸੀ, ਪਰ ਜਦੋਂ ਬੰਦਾ ਦਿਲੋਂ ਚੱਲਦਾ ਫਿਰ ਮਾਰਗ ਵੀ ਉਹਨੂੰ ਮਿਲਦਾ ਸੱਚੇ ਰਾਹ 'ਤੇ। ਗੁਰੂ ਰਵਿਦਾਸ ਮਹਾਰਾਜ ਤੁਹਾਡੇ 'ਤੇ ਕਿਰਪਾ ਕਰਨ ਸਾਰਿਆਂ 'ਤੇ। ਮੈਂ ਤਾਂ ਸਾਰਿਆਂ ਨੂੰ ਲੋਕਾਂ ਨੂੰ ਕਹਿੰਦਾ ਯਾਰ, ਜਦੋਂ ਵੀ ਇਹ ਚੀਜ਼ਾਂ ਬੋਲਿਆ ਜ਼ਰੂਰ ਕਰੋ। ਸਮਾਂ ਕਿ ਇੱਕ ਜ਼ਰੂਰ ਦਰਦ ਆ ਵੀ ਇੱਥੇ ਦੇ ਵਸਨੀਕਾਂ ਦੇ ਵੀ ਜਿਹੜੇ ਲੋਕਲ ਬੰਦੇ ਆਲੇ ਦੁਆਲੇ ਆਪਣੇ ਜ਼ਿਲ੍ਹੇ ਨਵੇਂ ਸ਼ਹਿਰ ਦੇ ਨਾਲ ਲੱਗਦੇ ਏਰੀਏ ਦੇ ਬੰਦੇ ਆ, ਇਹਨਾਂ ਨੂੰ ਜ਼ਰੂਰ ਇਹ ਚੀਜ਼ ਉਠਾਉਣੀ ਚਾਹੀਦੀ ਸੀ। ਹੱਲ ਇਹ ਨਹੀਂ ਹੈਗਾ ਵੀ ਆਪਾਂ ਉਹ ਡੇਰੇ ਜਾਣਾ ਛੱਡ ਦਿੱਤਾ।
ਤਾਂ ਅਸੀਂ ਡੇਰੇ ਨਹੀਂ ਜਾਣਾ ਜੀ, ਪੂਰਾ ਨਾ ਉਹਨਾਂ ਨੂੰ ਸੱਦਣਾ। ਪਰ ਗੱਲ ਇਹ ਆ ਵੀ ਛੂਆ ਛਾਤ ਤਾਂ ਤੁਹਾਡੇ ਏਰੀਏ 'ਚ ਚੱਲ ਰਹੀ ਹੈ ਨਾ।
ਜੀ।
ਜਾਤ ਪਾਤ, ਛੂਆ ਛਾਤ ਉਹ ਤੁਹਾਡੇ ਏਰੀਏ 'ਚ ਚੱਲਦੀ ਆ, ਇਹਨੂੰ ਉਠਾਉਣਾ ਜ਼ਰੂਰੀ ਹੈ।
ਜੀ।
ਕਿਸੇ ਨੂੰ ਛੱਡਣਾ ਜ਼ਰੂਰੀ ਨਹੀਂ ਹੁੰਦਾ ਵੀ ਅਸੀਂ ਜਾਣਾ ਨਹੀਂ ਪ੍ਰੋਗਰਾਮ ਤੇ। ਸੋ ਮੈਂ ਸਾਰਿਆਂ ਨੂੰ ਇਹ ਕਿਹਾ, ਬੜੇ ਬੰਦਿਆਂ ਦੇ ਫੋਨ ਆਏ ਸੀ ਕੱਲ੍ਹ ਪਰਸੋਂ ਦੇ ਫੋਨ ਆਏ ਲੋਕਲ, ਸਾਰਿਆਂ ਨੂੰ ਇਹੀ ਗੱਲ ਕਹੀ ਭਾਜੀ ਵੀ ਅਸੀਂ ਉਹਦਾ ਬਾਈਕਾਟ ਨਹੀਂ, ਨਾ ਉਹਦੇ ਜਾਣਾ ਛੱਡਣਾ। ਗੱਲ ਇਹ ਆ ਵੀ ਇਹ ਚੀਜ਼ਾਂ ਉਹ ਕਿਉਂ ਕਰ ਰਹੇ ਇਹਦੇ ਤਹਿ ਤੱਕ।
ਜੀ।
ਇਹ ਐਸਐਸਪੀ ਸਾਹਿਬ ਨੂੰ ਵੀ ਇਹ ਗੱਲ ਕਹੀ ਆ ਵੀ ਜੇ ਤੁਸੀਂ ਪੂਰੀ ਇਹਦੀ ਜਾਂਚ ਨਹੀਂ ਕਰੋਗੇ ਵੀ ਇਹਨੇ ਇਦਾਂ ਦੀ ਪਾਬੰਦੀ ਕਿਹੜੇ ਕਹਿਣ ਤੇ ਲਾਈ ਹੈ, ਇਹਦੇ ਟਰਸਟੀਆਂ ਦੇ ਜਿਹੜੇ ਉਹ ਕੀ ਮਕਸਦ ਕੀ ਉਹਨਾਂ ਦਾ, ਵੀ ਇਹ ਸਮਾਜ ਨਾਲ ਇੰਨੀ ਨਫ਼ਰਤ ਕਿਉਂ ਕਰਦੇ ਆ।
ਜੀ।
ਸਾਡਾ ਹੀ ਸੰਵਿਧਾਨ ਹੋਵੇ, ਪੂਰਾ ਭਾਰਤ ਸਾਡੇ ਸੰਵਿਧਾਨ ਤੇ ਚੱਲੇ, ਕਨਸਟੀਟਿਊਸ਼ਨ ਸਾਡਾ ਹੋਵੇ ਤੇ ਸਾਡੇ ਬੰਦਿਆਂ ਦਾ ਬਾਈਕਾਟ ਹੋਵੇ ਤਾਂ ਬੜਾ ਮਾੜਾ ਲੱਗਦਾ।
ਜੀ। ਜੱਸੀ ਭਾਜੀ, ਇੱਥੇ ਇੱਕ ਤੁਹਾਨੂੰ ਪੁੱਛਦੇ ਆ ਕਿ ਕੀ ਲੱਗਦਾ ਆਪਣੇ, ਜਿਵੇਂ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਮੰਨਿਆ ਗਿਆ ਹੈ, ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਵਿਤਕਰੇ ਅਗਰ ਹੋਣ ਲੱਗੇ ਤਾਂ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਉਹਦੇ ਬਾਰੇ ਕੀ ਤੁਸੀਂ ਕਹਿਣਾ ਚਾਹੋਗੇ?
ਦੇਖੋ, ਹਰ ਗੁਰੂ ਮਹਾਰਾਜ ਨੇ, ਜਿੰਨੇ ਵੀ ਗੁਰੂ ਹੋਏ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰਿਆਂ ਦੀ ਬਾਣੀ ਹੈ ਤੇ ਸਾਰਿਆਂ ਨੂੰ ਬਰੋਬਰ ਦਾ ਉਹਨਾਂ ਨੇ ਨਾਅਰਾ ਵੀ ਲਾਇਆ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਜੀ।
ਉਹ ਜਦੋਂ ਨਾਅਰਾ ਲਾਇਆ ਤਾਂ ਵੀ ਜੋ ਉਹਨਾਂ ਦੀ ਬਾਣੀ ਆ ਉਹ ਸਾਰੇ ਇੱਕ ਸਮਾਨ ਹੈ, ਗੁਰੂਆਂ ਨੇ ਤਾਂ ਕਦੀ ਕਿਹਾ ਨਹੀਂ। ਤੇ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜੇ ਪੰਜ ਪਿਆਰੇ ਬਣਾਏ, ਉਹਨਾਂ ਨੇ ਨੀਚੀ ਜਾਤ ਦੇ ਬਣਾਏ ਸੀ, ਉਹਨਾਂ ਨੂੰ ਬੁਲਾਏ ਸੀ ਜਿਨ੍ਹਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਸੀ।
ਜੀ।
ਜਦ ਪੰਜ ਪਿਆਰੇ ਸਾਡੇ ਕੋਲ ਸਾਡੇ ਸਮਾਜ ਵਿੱਚ ਹੋਏ, ਜਿਹੜਾ ਨੀਚੀ ਕਾਸਟ ਦੇ ਲੋਕ ਉਹਨਾਂ ਨੂੰ ਗਲੇ ਲਾਇਆ। ਭਾਈ ਸੰਗਤ ਸਿੰਘ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਪਣੀ ਸ਼ਹਾਦਤ ਦੇ ਕੇ ਉਹਨਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਲਗੀ ਆਪਣੇ ਤੇ ਲਾ ਕੇ ਸ਼ਹਾਦਤ ਦੇ ਦਿੱਤੀ। ਭਾਈ ਜੈ ਸਿੰਘ ਖਲਗੜ ਨੇ ਸਿੱਖ ਧਰਮ ਵਾਸਤੇ ਆਪਣੇ ਪੁੱਠੀਆਂ ਖਾਲਾਂ ਲਹਾਤੀਆਂ। ਸੋ ਮੈਂ ਉਹੀ ਗੱਲ ਫਿਰ ਤੁਹਾਨੂੰ ਦੱਸਦਾ ਵੀ ਅਸੀਂ ਹਮੇਸ਼ਾ ਹੀ ਸਾਡੇ ਸਮਾਜ ਨੇ ਜਿਹੜਾ ਇਹ ਅੱਗੇ ਹੋ ਕੇ ਗਏ, ਉਹਨਾਂ ਨੇ ਕਦੀ ਨਹੀਂ ਪੁੱਛਿਆ ਵੀ ਕੌਣ ਹੈ। ਉਹਨਾਂ ਨੇ ਇਹ ਦੇਖਣਾ ਵੀ ਗੁਰੂ ਕੌਣ ਹੈ, ਸਿੱਖ ਕੌਣ ਹੁੰਦਾ, ਵੀ ਜਿਹੜਾ ਗੁਰੂ ਨੂੰ, ਗੁਰੂ ਦੇ ਸਿਧਾਂਤਾਂ ਨੂੰ ਮੰਨਦਾ। ਪਰ ਉਹੀ ਗੱਲ ਫਿਰ ਆਉਂਦੀ ਵੀ ਜਦੋਂ ਹੁਣ ਦਾ ਜਿਹੜਾ ਸਮਾਂ ਹੈ, ਇਹ ਜਦੋਂ ਬਾਣੇ ਪਾ ਲੈਂਦੇ ਆ ਬੰਦੇ, ਮਹਾਂਪੁਰਸ਼ ਬਣ ਜਾਂਦੇ ਆ, ਇਹ ਵਾਲੀ ਚੀਜ਼ਾਂ ਜਦੋਂ ਗੁਰੂਆਂ ਨੇ ਨਹੀਂ ਕੀਤੀਆਂ, ਗੁਰੂਆਂ ਨੇ ਉਹਨਾਂ ਨੂੰ ਗਲੇ ਲਾਇਆ ਜਿਨ੍ਹਾਂ ਤੋਂ ਅਸੀਂ ਪਰਛਾਵਾਂ ਹੀ ਜਿਹੜਾ ਦੇਖਣ ਤੋਂ ਡਰਦੇ ਹੁੰਦੇ ਨਹੀਂ ਯਾਰ ਇਹਨਾਂ ਦਾ ਪਰਛਾਵਾਂ ਲੈਣਾ ਨਹੀਂ, ਤੇ ਉਹ ਗੁਰੂਆਂ ਨੇ ਸਾਨੂੰ ਗਲੇ ਲਾਇਆ ਸੀ ਆਪਣੇ ਸਮੇਂ ਦੇ ਵਿੱਚ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਾਇਆ ਸੀ, ਸਾਰੇ ਗੁਰੂਆਂ ਨੇ ਲਾਇਆ, ਤੇ ਇਹ ਬਾਣੇ ਪਾ ਕੇ ਸਾਨੂੰ ਕਹਿੰਦੇ ਸਾਡੀ ਜਾਤ ਪੁੱਛਦੇ ਆ। ਸੋ ਇਹ ਫਿਰ ਜਿਹੜਾ ਜੇ ਭਾਰਤ ਦੇਸ਼ ਵਿੱਚ ਰਹਿਣਾ ਤੇ ਸਿਧਾਂਤ ਇਹ ਕਹਿੰਦਾ ਵੀ ਸਾਰਿਆਂ ਨੂੰ ਬਰਾਬਰਤਾ ਦਾ, ਹਰ ਧਰਮ ਦਾ, ਹਰ ਧਰਮ ਨੂੰ ਮੰਨਣ ਦਾ ਅਧਿਕਾਰ ਆ, ਕਿਸੇ ਵੀ ਧਰਮ ਵਿੱਚ ਆਪਾਂ ਜਾ ਸਕਦੇ ਹਾਂ, ਕੋਈ ਰੋਕ ਨਹੀਂ ਹੈਗੀ।
ਜੀ।
ਪਰ ਇਹ ਚੀਜ਼ਾਂ ਜਿਹੜੀਆਂ ਮੈਂ ਫਿਰ ਤੁਹਾਨੂੰ ਕਹਿੰਦਾ ਵੀ ਇਹ ਆਪਣੇ ਏਰੀਏ 'ਚ ਹੁੰਦੀਆਂ। ਇਹ ਕਿਉਂ ਹੁੰਦੀਆਂ? ਕਿਉਂਕਿ ਅਸੀਂ ਆਪਣੀ ਆਵਾਜ਼ ਨਹੀਂ ਬੁਲੰਦ ਕਰਦੇ। ਇਹੀ ਲੋਕ ਜਿਹੜੇ ਆ ਸਾਨੂੰ ਆਉਣ ਦੀ ਨੌਬਤ ਨਾ ਪੈਂਦੀ। ਇਹ ਜੇ ਇੱਥੇ ਹਲਕੇ ਦੇ ਵਿੱਚ ਸਾਰੇ ਲੋਕ ਆਵਾਮ ਇਹ ਆਵਾਜ਼ ਚੁੱਕਦੇ, ਜੇ ਵੀਰ ਨੇ ਕਹਿ ਦਿੱਤਾ ਸੀ ਤੇ ਸਾਰਾ ਬਲਾਚੌਰ ਏਰੀਆ, ਸਾਰਾ ਨਵਾਂ ਸ਼ਹਿਰ ਏਰੀਆ ਇਹਦੇ ਨਾਲ ਜਾਂਦਾ। ਜਿੰਨੇ ਸਾਡੇ ਗੁਰੂ ਘਰ ਕਮੇਟੀਆਂ ਦੇ ਪ੍ਰਧਾਨ ਆ, ਜਿੰਨੇ ਜਥੇਬੰਦੀਆਂ, ਜਿੰਨੇ ਪਾਰਟੀਆਂ ਦੇ, ਉਹ ਜਾਂਦੇ ਵੀ ਲਿਆ ਵੀ ਤੇਰੀ ਐਂਟਰੀ ਕਰਾਈਏ, ਹੁਣ ਪੁੱਛੇ ਸਾਨੂੰ ਵੀ ਅਸੀਂ ਕੌਣ ਆ। ਸਾਰੇ ਉੱਥੇ ਨਾਅਰਾ ਲਾਉਂਦੇ, ਕਹਿਣਾ ਲੈ ਵੀ ਸਾਰਾ ਸਮਾਜ ਆ ਡੇਰੇ ਆ ਗਿਆ, ਤੁਹਾਨੂੰ ਬਾਹਰ ਕੱਢ ਸਕਦਾ? ਨਹੀਂ ਕੱਢ ਸਕਦਾ। ਗੱਲ ਇਹ ਆ ਵੀ ਆਵਾਜ਼ ਬੁਲੰਦ ਕਰਨ ਦੀ ਲੋੜ ਹੈ। ਸੋ ਮੈਂ ਫਿਰ ਦੁਬਾਰਾ ਸਾਰਿਆਂ ਨੂੰ ਕਹਿੰਦਾ ਵੀ ਆਵਾਜ਼ ਯਾਰ ਸੱਚ ਸੱਚ ਜ਼ਰੂਰ ਬੋਲਿਆ ਕਰੋ, ਵੀ ਕਿਉਂਕਿ ਇਹ ਮੁੰਡੇ ਨਾਲ ਜੇ ਇਹਦਾ ਆਪਾਂ ਬਾਂਹ ਨਾ ਫੜਦੇ, ਇਹਦੇ ਦਿਲ 'ਚ ਕੀ ਬੀਤਦੀ ਵੀ ਮੈਂ ਯਾਰ ਮੇਰਾ ਦੋਸ਼ ਕੀ ਹੈ।
ਜੀ ਬਿਲਕੁਲ। ਜੀ।
ਫਿਰ ਇਹਨੂੰ ਅੱਗੇ ਜਦੋਂ ਹੁਣ ਵੀਡੀਓ ਸੁਣੀ ਹੈ, ਜਿਹੜੇ ਅੱਜ ਆਈਪੀਐਸ ਕੁੜੀਆਂ, ਬੱਚੇ, ਛੋਟੇ ਛੋਟੇ ਨਿਆਣੇ, ਆਉਣ ਵਾਲੀ ਪੀੜ੍ਹੀ ਆ, ਉਹ ਕੀ ਸੋਚੂਗੀ ਵੀ ਯਾਰ ਇੰਨਾ ਧੱਕਾ ਹੋਇਆ। ਇਹ ਫਿਰ ਉਹੀ ਗੱਲ ਹੈ ਵੀ ਜਦੋਂ ਇਹ ਜੇ ਸਾਨੂੰ ਲਫ਼ਜ਼ ਗਲਤ ਬੋਲਦੇ ਆ, ਅਪਸ਼ਬਦ ਬੋਲਦੇ ਆ, ਉਹ ਫਿਰ ਕਹਿੰਦੇ ਆ ਵੀ ਤੁਸੀਂ ਉਹ ਬੰਦੇ ਆ ਜਿਨ੍ਹਾਂ ਨੂੰ ਕੱਪੜੇ ਪਾਉਣ ਦਾ ਅਧਿਕਾਰ ਨਹੀਂ ਸੀ, ਹੈ, ਜਿਨ੍ਹਾਂ ਨੂੰ ਬਾਣੀ ਸੁਣਨ ਦਾ ਅਧਿਕਾਰ ਨਹੀਂ ਸੀ, ਹੈ, ਮੂੰਹ ਦੇ ਕੁੱਜੇ ਪਿੱਛੇ ਛਾਪੇ, ਕਹਿੰਦੇ ਤੁਸੀਂ ਉਹ ਆ ਤੇ ਫਿਰ ਜਿਹਦੇ ਪੜ੍ਹੀ ਲਿਖੀ ਪੀੜ੍ਹੀ ਜੋ ਸੁਣਦੀ ਹੈ ਨਾ ਵੀ ਸੱਚੀ ਪਾਪਾ ਇਦਾਂ ਹੋਇਆ, ਤੇ ਵੀ ਇਹ ਸਾਨੂੰ ਸੋਚਣਾ ਚਾਹੀਦਾ ਵੀ ਬਾਬਾ ਸਾਹਿਬ ਨੇ ਉਹ ਚੀਜ਼ ਖਤਮ ਕਰਕੇ ਸਾਨੂੰ ਜੱਜ ਬਣਾਤੇ, ਸਾਨੂੰ ਰਾਜ ਸਭਾ ਮੈਂਬਰ ਲਾਤੇ।
ਜੀ।
ਅੱਜ ਤਾਂ ਸੁਪਰੀਮ ਕੋਰਟ ਦੇ ਜੱਜ ਸਾਡੇ, ਹਾਈ ਕੋਰਟ ਜੱਜ ਸਾਡੇ ਬਣੇ ਆ। ਤੇ ਅਸੀਂ ਤਾਂ ਉਹ ਚੀਜ਼ਾਂ ਜਿਹੜਾ ਬਾਬਾ ਸਾਹਿਬ ਦਾ ਪਰਛਾਵਾਂ ਲੈਣ ਨੂੰ ਉਹਨੂੰ ਕਲਾਸ ਚੋਂ ਬਾਹਰ ਕੱਢਦੇ ਸੀ, ਅੱਜ ਉਹਨਾਂ ਦੇ ਬੁੱਤਾਂ ਦੇ ਉੱਪਰ ਹਰ ਵਰਗ ਦੇ ਲੋਕ ਮੱਥਾ ਟੇਕਣ ਨੂੰ ਤਿਆਰ ਆ। ਕਹਿੰਦੇ ਭਰਾਵਾ ਅਸੀਂ ਮੱਥਾ ਟੇਕ ਲਈਏ ਇਹ ਬਾਬਾ ਸਾਹਿਬ। ਹੁਣ ਅੱਜ ਬੈਠੇ ਆ, ਉਹ ਇਹਨਾਂ ਨੇ ਮਾਹੌਲ ਦੇ ਵਿੱਚ ਇਹ ਛੂਆਛਾਤ ਕਰਨੇ। ਫਿਰ ਅਸੀਂ ਆਪਣੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਨਿਖੇਧੀ ਕਰਦੇ ਹਾਂ ਤੇ ਗੁਰੂਆਂ ਨੇ ਸਾਨੂੰ ਇੱਕੋ ਹੀ ਸਿਖਾਇਆ ਵੀ ਸਾਰਿਆਂ ਨੂੰ ਇੱਕ ਸਮਾਨ ਰੱਖਣਾ, ਤੇ ਅਸੀਂ ਇਹ ਆਪਣੀ ਆਵਾਜ਼ ਜਿਹੜੀ ਹੈ ਝੰਡਾ ਬੁਲੰਦ ਰੱਖਾਂਗੇ। ਸੋ ਐਸਐਸਪੀ ਸਾਹਿਬ ਨੂੰ ਕਹਿ ਦਿੱਤਾ ਵੀ ਤੁਸੀਂ ਇੱਥੇ ਦੇ ਮੁਖੀ ਆ, ਤੁਹਾਡਾ ਹੀ ਫਰਜ਼ ਬਣਦਾ ਵੀ ਤੁਹਾਡੇ ਹਲਕੇ ਦੇ ਵਿੱਚ ਇਹ ਚੀਜ਼ ਹੋਈ ਆ, ਇਹਨੂੰ ਪਰਚਾ ਕਰਨਾ, ਇਹਦੇ ਉੱਪਰ ਕਾਰਵਾਈ ਕਰਨਾ, ਇਹ ਬੰਦੇ ਨੂੰ ਇਨਸਾਫ ਦਿਵਾਉਣਾ। ਸੋ ਸਾਹਿਬ ਨੇ ਕਿਹਾ ਵੀ 2 ਦਿਨ ਦਾ ਸਮਾਂ ਦਿੱਤਾ, ਆਪਾਂ 2 ਦਿਨ ਦਾ ਵੇਟ ਕਰਦੇ ਹਾਂ, ਜੇਕਰ ਨਹੀਂ ਹੋਇਆ ਤਾਂ ਵੱਡੇ ਪੱਧਰ ਤੇ ਸਾਰੇ ਸਾਥੀ ਸੱਦ ਕੇ ਆਪਾਂ ਵੱਡੇ ਪੱਧਰ ਤੇ ਪ੍ਰਦਰਸ਼ਨ ਕਰਾਂਗੇ।
ਮਿਹਰਬਾਨੀ ਜੀ। ਇਹ ਸੀ ਸਾਡੇ ਨਾਲ ਜੱਸੀ ਤੱਲਨ ਜੀ ਤੇ ਆਪਾਂ ਸਾਡੇ ਨਾਲ ਮੌਜੂਦਾ ਸਰਪੰਚ ਸਾਈਂ ਕਾਲੇ ਸ਼ਾਹ ਜੀ ਵੀ ਖੜੇ ਆ। ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਆ ਕਿ ਇਹਨਾਂ ਦਾ ਕੀ ਕਹਿਣਾ ਆ, ਕਿਉਂਕਿ ਸਾਡੇ ਹਲਕੇ ਦੇ ਇਹ ਵੀ ਇੱਕ ਨਾਮਵਰ ਸ਼ਖਸੀਅਤ ਹੈ। ਤੇ ਆਪਾਂ ਗੱਲ ਕਰਦੇ ਆ ਕਿ ਸਾਈਂ ਉਹਨਾਂ ਨਾਲ ਕਿ ਇਹਨਾਂ ਦਾ ਕੀ ਕਹਿਣਾ ਹੈ ਔਰ ਇਸ ਮਸਲੇ ਨੂੰ ਲੈ ਕੇ ਕਿੰਨੀ ਗੰਭੀਰਤਾ ਦੇ ਨਾਲ ਇਹ ਅੱਜ ਐਸਐਸਪੀ ਦਫ਼ਤਰ ਖੜੇ ਹੋਏ ਨੇ।
ਸਭ ਤੋਂ ਪਹਿਲਾਂ ਮੈਂ ਤਾਂ ਜੱਸੀ ਵੀਰੇ ਦਾ ਧੰਨਵਾਦ ਕਰਦਾ ਕਿ ਜੱਸੀ ਵੀਰਾ ਇੱਕ ਛੋਟੇ ਜਿਹੇ ਸੁਨੇਹੇ ਤੇ ਪਹੁੰਚ ਗਿਆ ਰਾਹੁਲ ਦੇ। ਸਾਨੂੰ ਇਸ ਗੱਲ ਦੀ ਬਹੁਤ ਸ਼ਰਮ ਆਉਂਦੀ ਹੈ ਕਿ ਅਸੀਂ ਰਾਹੁਲ ਦੇ ਨਾਲ ਖੜ੍ਹ ਨਹੀਂ ਸਕਦੇ, ਪਰ ਅੱਜ ਜਦੋਂ ਜਿੱਥੇ ਸਾਰਾ ਸਮਾਜ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਗਿਆ, ਸਾਨੂੰ ਫਖਰ ਹੈ ਆਪਣੇ ਸਮਾਜ ਤੇ, ਜੱਸੀ ਵੀਰੇ ਤੇ ਬਹੁਤ ਫਖਰ ਹੈ। ਜੱਸੀ ਵੀਰੇ ਨੇ ਐਸਐਸਪੀ ਸਾਹਿਬ ਦੀ ਡਿਊਟੀ ਲਾਈ ਹੈ ਤੇ ਮੈਨੂੰ ਲੱਗਦਾ ਐਸਐਸਪੀ ਸਾਹਿਬ ਪੂਰਾ ਇਨਸਾਫ ਕਰਨਗੇ।
ਸਰ ਜੀ, ਕੀ ਲੱਗਦਾ ਜਿਹੜਾ ਇਹ ਆਪਣਾ ਜਾਤਾਂ ਪਾਤਾਂ ਨੂੰ ਲੈ ਕੇ ਧਰਮਾਂ ਦੇ ਉੱਤੇ ਵੰਡੀਆਂ ਪਾਈਆਂ ਜਾ ਰਹੀਆਂ, ਕਿ ਤੁਸੀਂ ਇਹਦੇ ਬਾਰੇ ਕੀ ਆਪਣੇ ਸਮਾਜ ਨੂੰ ਜਾਂ ਸਮਾਜ ਤੋਂ ਹਟ ਕੇ ਆਪਣੇ ਸਾਰੇ, ਕਿਉਂਕਿ ਮਾਨਵ ਇੱਕ ਹੀ ਹੈ, ਕਿ ਉਹਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ? ਕਿਉਂਕਿ ਆਪਾਂ ਦਰਬਾਰਾਂ ਤੇ ਵੀ ਜਾਂਦੇ ਆ, ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜਾਂਦੇ ਆ, ਕੀ ਸੰਦੇਸ਼ ਦੇਣਾ ਚਾਹੁੰਦੇ ਜਿਹੜੀ ਅੱਜ ਦੀ ਘਟਨਾ ਨੂੰ ਲੈ ਕੇ?
ਦੇਖੋ, ਕੱਲਾ ਰਾਹੁਲ ਨਹੀਂ ਇਸ ਗੱਲ ਤੋਂ ਪੀੜਤ। ਸੋਸ਼ਲ ਮੀਡੀਆ ਤੇ ਤੁਸੀਂ ਅਕਸਰ ਦੇਖਦੇ ਆ ਕਿ ਦੂਏ ਤੀਏ ਦਿਨ ਕੋਈ ਨਾ ਕੋਈ ਪ੍ਰਭੂ ਵਾਲਮੀਕ ਦੇ ਬੱਚਿਆਂ ਨੂੰ, ਰਵਿਦਾਸ ਮਹਾਰਾਜ ਦੇ ਬੱਚਿਆਂ ਨੂੰ ਅਪਸ਼ਬਦ ਬੋਲਦਾ ਹੀ ਬੋਲਦਾ। ਪਰ ਉਹ ਦਿਨ ਮੈਨੂੰ ਲੱਗਦਾ ਦੋ ਵੀ ਨਹੀਂ ਬੀਤਦੇ, ਉਹ ਫਿਰ ਨਾਲੇ ਵੀਡੀਓ ਨੈਕਸਟ ਆਉਂਦੀ ਹੈ, ਮੈਨੂੰ ਮਾਫ ਕੀਤਾ ਜਾਵੇ।
ਜੀ।
ਉਹ ਉਹਦੇ ਲਈ ਦੇਖੋ, ਪਰਮਾਤਮਾ ਵੀ ਕਿਤੇ ਨਾ ਕਿਤੇ ਬੈਠਾ ਹੈ, ਅੱਜ ਭਾਈਚਾਰਾ ਖੜਾ ਆ, ਸਜ਼ਾ ਤਾਂ ਮਿਲਦੀ ਹੈ।
ਜੀ।
ਜੇ ਇਸ ਮੁੱਦੇ ਦੀ ਗੱਲ ਕਰੀਏ ਤਾਂ ਇੱਥੇ ਵੀ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਨੂੰ ਆਪਣੀ ਗਲਤੀ ਦਾ ਤੇ ਪ੍ਰਸ਼ਾਸਨ ਨੂੰ ਜਿਹੜੀ ਬਣਦੀ ਸਜ਼ਾ ਉਹਨਾਂ ਨੂੰ ਜ਼ਰੂਰ ਦੇਣੀ ਚਾਹੀਦੀ।
ਜੀ, ਮਿਹਰਬਾਨੀ ਜੀ। ਇਹ ਸੀ ਸਾਡੇ ਨਾਲ ਕਾਠਗੜ੍ਹ ਤੋਂ ਮੌਜੂਦਾ ਸਰਪੰਚ ਸਾਈਂ ਕਾਲੇ ਸ਼ਾਹ ਜੀ। ਆਉਣ ਵਾਲੇ 2 ਦਿਨਾਂ ਦਾ ਵਕਤ ਐਸਐਸਪੀ ਸਾਹਿਬ ਨੇ ਲਿਆ, ਦੇਖਦੇ ਹਾਂ ਕਿ ਇਹਦਾ ਕੀ ਸਿੱਟਾ ਨਿਕਲਦਾ। ਜੁੜੇ ਰਹੋ ਸਾਡੇ ਨਾਲ, ਮਿਹਰਬਾਨੀ।
ਪਰਮਿੰਦਰ ਭਾਜੀ ਇਸ ਟਾਈਮ ਖੜੇ ਆ ਮੌਜੂਦਾ ਐਮਸੀ ਬਲਾਚੌਰ ਤੋਂ। ਆਪਾਂ ਗੱਲਬਾਤ ਕਰਾਂਗੇ ਕਿ ਭਾਜੀ ਦਾ ਅੱਜ ਦੇ ਦਿਨ ਨੂੰ ਲੈ ਕੇ ਕੀ ਕਹਿਣਾ ਔਰ ਕਿਸ ਨਜ਼ਰੀਏ ਨਾਲ ਅੱਜ ਦੇ ਦਿਨ ਨੂੰ ਦੇਖ ਰਹੇ ਹੋ, ਜਿਹੜੀ ਇਹ ਘਟਨਾ ਵਾਪਰੀ ਹੈ ਸਮਾਜਿਕ ਨੂੰ ਲੈ ਕੇ, ਇਹਨਾਂ ਦਾ ਵਿਚਾਰ ਆਪਾਂ ਸੁਣਾਂਗੇ ਕਿ ਕੀ ਕਹਿੰਦੇ ਭਾਜੀ। ਹਾਂਜੀ ਭਾਜੀ।
ਦੇਖੋ ਤਲਣ ਸਾਹਿਬ, ਆਇਓ ਤੁਸੀਂ। ਦੇਖੋ, ਇਦਾਂ ਹੈ ਵੀ ਸਪਸ਼ਟ ਇਹ ਆ ਕਿ ਮੈਂ ਪਾਰਟੀ ਕੋਈ ਹੋਵੇ, ਮੈਂ ਸਮਾਜ ਨਾਲ ਖੜ੍ਹਾ।
ਜੀ।
ਕੁਝ ਪਾਰਟੀਆਂ ਇਦਾਂ ਦੀਆਂ ਆ, ਜੋ ਅਸੀਂ ਕੱਟੜਪੰਥੀ ਕਹਿ ਲਈਏ ਆਪਾਂ, ਉਹਦੀ ਕੋਸ਼ਿਸ਼ ਇਹ ਹੁੰਦੀ ਜਿਹੜਾ ਸਾਡੇ ਚ ਆ ਗਿਆ ਉਹੀ ਸਾਡਾ ਆ, ਦੂਜਾ ਸ਼ਾਇਦ ਹੈ ਹੀ ਨਹੀਂ।
ਜੀ।
ਕੁਝ ਪਾਰਟੀਆਂ ਦੀ ਇਹ ਸ਼ਾਇਦ ਉਹ ਤੇਰੀ ਪਾਰਟੀ ਦਾ ਵੀ ਕੋਈ ਹੋਵੇ ਤੇ ਉਹ ਇਹ ਸਮਝਦੇ ਆ ਵੀ ਜਿਹੜਾ ਬੰਦਾ ਸਾਡੀ ਪਾਰਟੀ 'ਚ ਆ ਗਿਆ ਉਹੀ ਚਮਾਰ ਹੈਗਾ, ਦੂਜਾ ਚਮਾਰ ਹੈ ਨਹੀਂ।
ਜੀ।
ਪਰ ਮੈਂ ਸਮਝਦਾ ਜੇ ਤਲਣ ਸਾਹਿਬ ਸਾਡੇ ਯੋਧੇ ਆ ਨਾ, ਆਪਾਂ ਇਹਨਾਂ ਦੇ ਸਿਪਾਹੀ।
ਜੀ। ਜੀ।
ਹਮੇਸ਼ਾ ਸਮਾਜ ਲਈ ਲੜੇ ਆ, ਸਮਾਜ ਲਈ ਲੜਨਾ। ਰਵਿਦਾਸ ਮਹਾਰਾਜ ਨੂੰ ਮੰਨਦੇ ਆ, ਅੰਬੇਡਕਰ ਦੇ ਅਸੀਂ ਵਾਰਸ ਆ।
ਜੀ, ਬਿਲਕੁਲ ਜੀ।
ਠੀਕ ਹੈ, ਕਬੀਰ ਜੀ ਨੂੰ ਮੰਨਦੇ ਆ, ਵਾਲਮੀਕ ਜੀ ਨੂੰ ਮੰਨਦੇ ਆ। ਇਹਦਾ ਤੋਂ ਇਲਾਵਾ ਸਾਡਾ ਕੋਈ ਹੋਰ ਆਈਕਨ ਹੈ ਨਹੀਂ। ਮੈਂ ਸਪਸ਼ਟ ਗੱਲ ਕਹਿਣੀ ਆ ਵੀ ਜਾਤ ਪਾਤ ਤੇ ਧਰਮ ਜਿਹੜਾ ਆ, ਇਹ ਖਤਮ ਨਹੀਂ ਹੋਣਾ।
ਜੀ।
ਉਹ ਤਾਂ ਖਤਮ ਨਹੀਂ ਹੋਣਾ ਜਦੋਂ ਤੁਸੀਂ ਆਪਣੇ ਯੋਧਿਆਂ ਨਾਲ ਤੁਰਨਾ ਨਹੀਂ।
ਬਿਲਕੁਲ ਜੀ।
ਸਾਡੇ ਯੋਧੇ ਇਕੱਲੇ ਰਹਿ ਜਾਂਦੇ ਤੇ ਅਸੀਂ ਲੋਕ ਜਿਹੜੇ ਆ ਉਹਦੇ ਪਿੱਛੋਂ ਭੱਜ ਜਾਂਦੇ ਆ।
ਜੀ।
ਸਾਨੂੰ ਇੱਕ ਆਦਤ ਬਣਾਉਣੀ ਪਏਗੀ, ਜੋ ਸਾਡਾ ਕੋਈ ਵੀ ਆਗੂ ਜਿਹਨੂੰ ਅਸੀਂ ਚੁਣਿਆ ਆ ਸਾਡੇ ਸਮਾਜ ਨੇ, ਜੋ ਸ਼ਬਦ ਕਹਿ ਗਿਆ, ਸਾਨੂੰ ਉਹਦੇ ਉੱਤੇ ਪੱਥਰ ਦੀ ਲਕੀਰ ਬਣਨਾ ਚਾਹੀਦਾ ਆ। ਮੈਂ ਸਪੈਸ਼ਲ ਆਇਆ, ਗੜੀ ਸਾਹਿਬ ਰਾਤੀ ਫੋਨ ਆਇਆ ਸੀਗਾ, ਸਵੇਰੇ ਵੀ ਫੋਨ ਆਇਆ ਕਿ ਚੱਕ।
ਜੀ।
ਅਸੀਂ ਇਹ ਵੀ ਗੱਲ ਨਹੀਂ ਚਾਹੁੰਦੇ ਵੀ ਸਾਡੇ ਮੱਥੇ ਤੇ ਕੋਈ ਦਾ ਕਲੰਕ ਲੱਗੇ ਵੀ ਜਾਤ ਪਾਤ ਤੇ ਧਰਮ ਨੂੰ ਲੈ ਕੇ ਕੋਈ ਇੱਥੇ ਮਸਲਾ ਖੜਾ ਹੋਵੇ।
ਜੀ।
ਪਰ ਕਰੀਏ ਤਾਂ ਕਰੀਏ ਕਿਆ? ਇਹ ਉਹਨਾਂ ਨੂੰ ਨੇਚਰ ਚੇਂਜ ਕਰਨੀ ਪਏਗੀ। ਜਿਸ ਸੰਤ ਮਹਾਤਮਾ ਦੀ ਗੱਲ ਆ ਇਹ, ਵੈਸੇ ਅਸੀਂ ਲੋਕ ਜਿਹੜੇ ਆ ਧਰਮ ਤਾਂ ਅਸੀਂ ਕੋਈ ਵੀ ਅਪਣਾ ਲੈਂਦੇ ਆ, ਪਰ ਸਾਨੂੰ ਆਪਣੀ ਕੈਟਾਗਰੀ ਦਾ ਪਤਾ ਹੀ ਨਹੀਂ ਹੈ ਤੇ ਅਸੀਂ ਕਿਸ ਕੈਟਾਗਰੀ ਚੋਂ।
ਜੀ। ਜੀ।
ਜਿਹੜਾ ਆਰਐਸਐਸ ਦਾ ਸੰਵਿਧਾਨ ਆ, ਉਹ ਇਹ ਕਹਿੰਦਾ ਆ ਵੀ ਜਿਹੜਾ ਬ੍ਰਾਹਮਣ ਆ ਦੇਸ਼ ਦਾ, ਉਹ ਇੱਕ ਪ੍ਰਮੁੱਖ ਹੈਗਾ ਆ। ਨੰਬਰ 2 ਤੇ ਉਹਨੇ ਇੱਕ ਕਸ਼ੱਤਰੀ ਚੁਣਿਆ, ਉਹ ਵੀ ਕਸ਼ੱਤਰੀ ਇੱਕ ਨੰਬਰ ਦਾ ਕਸ਼ੱਤਰੀ ਵੀ 86 87 ਆ ਵਿਚਾਰੇ, ਤੇ ਅੱਜ ਉਹ ਵੀ ਵਿਰੋਧ ਕਰਦੇ ਦੇਸ਼ ਦੇ ਅੰਦਰ।
ਜੀ।
ਜੇ ਤੁਸੀਂ ਸੋਸ਼ਲ ਮੀਡੀਆ ਦੇਖੋਗੇ, ਅੱਜ ਵਿਰੋਧ ਕਰ ਰਹੇ ਆ ਵੀ ਸਾਨੂੰ ਵੀ ਸਾਡਾ ਬਣਦਾ ਹੱਕ ਨਹੀਂ ਮਿਲਦਾ। ਨੰਬਰ 3 ਤੇ ਵਪਾਰੀ।
ਜੀ।
ਨੰਬਰ 4 ਤੇ ਸਾਰੇ ਸ਼ੂਦਰ ਆ।
ਜੀ।
ਚਾਹੇ ਕੋਈ ਕਾਸਟ ਵੀ ਹੈ, ਚਾਹੇ ਉੱਚ ਸੁਨਿਆਰ ਲੈ ਲਈਏ, ਛੀਂਬੇ ਲੈ ਲਈਏ, ਨਾਈ ਲੈ ਲਈਏ, ਝੀੜ ਲੈ ਲਈਏ, ਉਹ 'ਚ ਅਸੀਂ ਵੀ ਆਉਂਦੇ ਹਾਂ।
ਜੀ।
ਜਦੋਂ ਆਪਾਂ ਇਹ ਕਿਸੇ ਕੈਟਾਗਰੀ ਨਾਲ ਜੁੜੇ ਹਾਂ, ਸਾਨੂੰ ਇਹ ਸਮਝਣਾ ਚਾਹੀਦਾ ਆ ਵੀ ਯਾਰ ਮੈਂ ਇਸ ਕੈਟਾਗਰੀ ਨਾਲ ਸੰਬੰਧ ਰੱਖਦਾ, ਮੇਰੀ ਵਿਚਾਰਧਾਰਾ ਵੀ ਉਹੋ ਜਿਹੀ ਹੋਣੀ ਚਾਹੀਦੀ ਹੈ।
ਜੀ, ਬਿਲਕੁਲ।
ਜੇ ਮੈਂ ਲੋਹਾ ਹਾਂ ਤਾਂ ਮੈਂ ਲੋਹਾ ਹੀ ਹਾਂ।
ਜੀ।
ਮੈਂ ਸੋਨਾ ਨਹੀਂ ਬਣ ਸਕਦਾ।
ਜੀ।
ਜੇ ਮੈਂ ਸੋਨਾ ਤਾਂ ਮੈਂ ਉਹਦਾ ਤਾਂਬਾ ਨਹੀਂ ਬਣ ਸਕਦਾ।
ਜੀ।
ਕੋਈ ਜਿਹੜੀ ਮੇਰੀ ਕੈਟਾਗਰੀ, ਉਸ ਕੈਟਾਗਰੀ 'ਚ ਰਹੂੰਗਾ। ਮੈਂ ਬੇਨਤੀ ਕਰਨੀ ਹੈ ਖਾਸ ਕਰਕੇ ਮਹਾਂਪੁਰਸ਼ਾਂ ਨੂੰ, ਜਿਹੜੇ ਮਹਾਂਪੁਰਸ਼ ਆ ਉਹਨਾਂ ਲੋਕਾਂ ਨੂੰ ਲੋਕ ਆਪਣਾ ਸਿਰ ਝੁਕਾਉਂਦੇ ਆ, ਉਹਨਾਂ ਨੂੰ ਨਤਮਸਤਕ ਹੁੰਦੇ ਆ ਔਰ ਉਹਨਾਂ ਨੂੰ ਰੱਬ ਦੀ ਤਰ੍ਹਾਂ ਪੂਜਦੇ ਆ।
ਜੀ।
ਜਿੱਥੇ ਪੱਥਰਾਂ ਦੀ ਪੂਜਾ ਹੁੰਦੀ ਹੈ ਤੇ ਲੋਕਾਂ ਦੀ ਪੂਜਾ ਵੀ ਹੁੰਦੀ, ਪਰ ਉਹਨਾਂ ਨੇ ਉਹ ਜਾਮਾ ਪਾਇਆ ਹੁੰਦਾ ਸੰਤਾਂ ਮਹਾਤਮਾ ਵਾਲਾ। ਉਹਨਾਂ ਨੂੰ ਸੰਤ ਮਹਾਤਮਾ ਹੀ ਰਹਿਣਾ ਚਾਹੀਦਾ, ਉਹਨਾਂ ਨੂੰ ਪੋਲੀਟੀਸ਼ੀਅਨ ਚ ਨਹੀਂ ਹੋਣਾ ਚਾਹੀਦਾ।
ਜੀ।
ਜਿਹੜਾ ਸੰਤ ਮਹਾਤਮਾ ਦੀ ਪੋਲੀਟੀਸ਼ੀਅਨ ਚ ਆਇਆ, ਜਾਤ ਪਾਤ ਚ ਆਇਆ, ਜਿਹਨੇ ਆ ਕੇ ਇਹੋ ਜਿਹੀ ਗੱਲ ਕੀਤੀ ਆ, ਉਹਨੇ ਆਪਣੀ ਵੀ ਬਦਨਾਮੀ ਕਰਾਣੀ ਆ ਤੇ ਆਪਣੇ ਸਮਾਜ ਦੀ ਬਦਨਾਮੀ ਕਰਾਣੀ ਆ। ਮੈਂ ਅੱਜ ਇਹ ਸਪਸ਼ਟ ਤੌਰ ਤੇ ਕਹਿ ਰਿਹਾ ਵੀ ਮੈਂ ਬਹੁਤ ਚਿੰਤਤ ਤੇ ਬਹੁਤ ਦੁਖੀ ਹਾਂ ਵੀ 78 ਸਾਲ ਬੀਤਣ ਤੋਂ ਬਾਅਦ 'ਚ ਵੀ ਸੰਵਿਧਾਨ ਬਣੇ ਨੂੰ 78 ਸਾਲ ਸ਼ਾਇਦ ਹੋ ਗਏ ਆ। ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ। ਬਾਬਾ ਸਾਹਿਬ ਨੇ ਗੱਲ ਕਹੀ ਸੀ, ਜੁੜੋ, ਪੜੋ ਤੇ ਸੰਘਰਸ਼ ਕਰੋ। ਅਸੀਂ ਇਹ ਵੀ ਨਹੀਂ ਕਰਦੇ। ਮੈਂ ਇਸ ਮਾਧਿਅਮ ਰਾਹੀਂ ਆਪਣੇ ਸਮਾਜ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਆ, ਜਿਹੜੇ ਵੀ ਆਪਣੇ ਸਮਾਜ ਦੇ ਲੋਕ ਆ, ਆਪਣੇ ਨਾਲ ਯੋਧਿਆਂ ਦੇ ਨਾਲ ਤੁਰੋ। ਜੇ ਅਗਵਾਈ ਕਰਦੇ ਤਾਂ ਉਹਨਾਂ ਦੇ ਪਿੱਛੇ ਜਾਓ। ਜੇ ਅਸੀਂ ਇਕੱਠੇ ਹੋ ਕੇ ਤੁਰਾਂਗੇ ਤਾਂ ਕਿਹਨੂੰ ਡਰ ਹੋਏਗਾ। ਮੈਂ ਅੱਜ ਦੇਖਿਆ, ਪਹਿਲੀ ਵਾਰ ਤੱਲਣ ਨਾਲ ਆਇਆ ਮੈਂ ਇੱਥੇ ਐਸਐਸਪੀ ਸਾਹਿਬ ਦੇ, ਮੈਨੂੰ ਬੜਾ ਆਨੰਦ ਆਇਆ। ਉਹ ਵੀ ਤਾਂ ਐਸਸੀ ਆ ਨਾ, ਆਪਾਂ ਵੀ ਸਾਰੇ ਐਸਸੀ ਆ। ਕਿੰਨਾ ਫਰਕ ਆ ਅਫਸਰਾਂ ਦੇ ਉਹਨੂੰ ਮਿਲਦਾ ਤੇ ਸਾਨੂੰ ਮਿਲਦਾ। ਸ਼ਾਇਦ ਸਾਡੇ ਨਾਲ ਗੱਲ ਵੀ ਨਾ ਕਰੇ ਉਹ, ਸਾਨੂੰ ਮਿਲੇ ਵੀ ਨਾ। ਗੱਲ ਇਹ ਆ, ਸਾਨੂੰ ਆਪਣੀ ਤਾਕਤ ਪੈਦਾ ਕਰਨੀ ਪਏਗੀ। ਜਿਹੋ ਜੀ ਤਾਕਤ ਤੱਲਣ ਨੇ ਪੈਦਾ ਕੀਤੀ ਆ, ਜਿਹੋ ਜੀ ਬਾਬੇ ਸੱਕੀ ਨੇ ਪੈਦਾ, ਬੇਟੇ ਨੇ ਕਾਲੇ ਨੇ ਪੈਦਾ ਕੀਤੀ ਆ, ਉਹੋ ਜਿਹੀ ਤਾਕਤ ਸਾਡੇ ਹਰ ਐਸਸੀ ਭਰਾ ਨੂੰ ਪੈਦਾ ਕਰਨੀ ਪਏਗੀ। ਉਹ ਤਾਂ ਪੈਦਾ ਹੋਣੀ ਆ ਜਦੋਂ ਅਸੀਂ ਇਹ ਮੰਨ ਲਾਂਗੇ ਕਿ ਸਾਡਾ ਸਮਾਜ ਜਿਹੜਾ ਆ ਮਜ਼ਬੂਤ ਸਮਾਜ ਆ, ਅਸੀਂ ਸਮਾਜ ਨਾਲ ਖੜਨਾ ਆ, ਸਮਾਜ ਦੀ ਅਗਵਾਈ ਕਰਨੇ ਲੋਕਾਂ ਦੇ ਨਾਲ ਤੁਰਨਾ ਆ। ਫਿਰ ਕਿਸੇ ਦੀ ਹਿੰਮਤ ਨਹੀਂ ਪੈਣੀ ਗੱਲ ਕਹਿਣ ਦੀ ਵੀ ਯਾਰ ਤੂੰ ਮੇਰੇ ਮੰਦਰ 'ਚ ਨਾ ਆ, ਤੈਨੂੰ ਅਧਿਕਾਰ ਨਹੀਂ ਹੈ, ਤੈਨੂੰ ਕੋਈ ਹੱਕ ਨਹੀਂ ਹੈ। ਹਾਂ, ਮੈਂ ਇੱਕ ਵਾਅਦਾ ਕਰਦਾ ਕਿ ਅੱਜ ਤੋਂ ਬਾਅਦ ਅਸੀਂ ਜਿਹੜਾ ਇਹ ਕੇਸ ਆ, ਇਹ ਕਿੱਦਾਂ ਹੈਂਡਲ ਹੁੰਦਾ, ਕਿੱਦਾਂ ਖਤਮ ਹੁੰਦਾ, ਅੱਗੇ ਚੱਲਦਾ ਕਿ ਨਹੀਂ ਚੱਲਦਾ, ਇਹਦੀ ਗੱਲ ਨਹੀਂ ਕਰਦਾ ਮੈਂ। ਆਈਂਦਾ ਜੇ ਆਪਾਂ ਜੀਂਦੇ ਰਹੇ ਤਾਂ ਗੱਲ ਸਪਸ਼ਟ ਆ ਵੀ ਜਿਹੜਾ ਅੱਜ ਤੋਂ ਬਾਅਦ ਕੋਈ ਵੀ ਇੱਦਾਂ ਦਾ ਕੇਸ ਹੋਏਗਾ, ਉਹਨੂੰ ਅਕਲ ਦੇ ਦਾਂਗੇ ਕਿ ਭਾਈ ਤੈਂ ਜਿਹੜੀ ਗਲਤੀ ਕੀਤੀ, ਤੈਨੂੰ ਸਜ਼ਾ ਹੀ ਮਿਲਣੀ ਇਸ ਤੋਂ ਬਾਅਦ।
ਭਾਜੀ, ਇੱਥੇ ਇੱਕ ਛੋਟੀ ਜਿਹੀ ਗੱਲ ਕਰਦੇ ਆ ਕਿ ਸੰਤ ਮਤ ਤਾਂ ਬਿਲਕੁਲ ਨਹੀਂ ਕਹਿੰਦੀ ਕਿਸੇ ਨੂੰ ਜਾਤਾਂ ਪਾਤਾਂ ਦੇ ਵਿੱਚ ਵੰਡਣ ਦੇ ਲਈ। ਤੁਹਾਨੂੰ ਕੀ ਲੱਗਦਾ ਵੀ ਇਹ ਕਿਹਨਾਂ ਦੀ ਚਲਾਈ ਹੋਈ ਰੀਤ ਹੈ, ਇਹ ਕੀ ਲੱਗਦਾ?
ਨਹੀਂ, ਤੁਸੀਂ ਸ਼ਾਇਦ ਦੇਖਿਆ ਨਹੀਂ ਹੈਗਾ, ਅੱਜ ਸੰਤ ਮਹਾਤਮਾ ਨਹੀਂ ਹੈਗੇ।
ਜੀ।
ਸੰਤ ਮਹਾਤਮਾ ਮੰਦਰਾਂ 'ਚ ਬੈਠ ਕੇ ਪ੍ਰਵਚਨ ਕਰਦੇ ਆ, ਲੋਕਾਂ ਨੂੰ ਗੁਰਬਾਣੀ ਨਾਲ ਜੋੜਦੇ ਆ, ਲੋਕਾਂ ਨੂੰ ਕੁਰਾਨ ਨਾਲ ਜੋੜਦੇ ਆ, ਲੋਕਾਂ ਨੂੰ ਬਾਈਬਲ ਨਾਲ ਜੋੜਦੇ ਆ, ਲੋਕਾਂ ਨੂੰ ਆਪਣੇ ਧਰਮ ਗ੍ਰੰਥ ਨਾਲ ਜੋੜਦੇ ਆ। ਪਰ ਕੁਝ ਸੰਤ ਜਿਹੜੇ ਆ ਰਾਜਨੀਤੀ ਕਰ ਰਹੇ ਆ।
ਜੀ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਅੱਜ ਕੀ ਹੋ ਰਿਹਾ?
ਜੀ।
ਅੱਜ ਦੇਸ਼ ਵਿੱਚ ਜੋ ਨੇਪਾਲ 'ਚ ਹੋਇਆ, ਮੈਨੂੰ ਡਰ ਆ ਕਿਤੇ ਇਹ ਹਾਲਾਤ ਸਾਡੇ ਭਾਰਤ ਦੇ ਨਾ ਹੋਣ। ਇੱਕ ਪਾਸੇ ਅਸੀਂ ਲੋਕ ਆ, ਦੂਜੇ ਪਾਸੇ ਉਹ ਕਹਿੰਦੇ ਆ ਵੀ ਅਸੀਂ ਪੂਰੇ ਦੇਸ਼ ਨੂੰ ਸਨਾਤਨ ਬਣਾਉਣਾ ਚਾਹੁੰਦੇ ਆ, ਨੇਪਾਲ ਦੇ ਦਾ ਦੱਸ ਦਿੱਤਾ। ਤੇ ਭਾਈ ਚਾਹੇ ਲੈਫਟ ਆਇਆ, ਚਾਹੇ ਕੋਈ ਵੀ ਪਾਰਟੀ ਆਈ ਆ, ਪਰ ਰਾਜ ਜਿਹੜਾ ਉੱਚੀ ਕੋਟੀ ਦੇ ਲੋਕਾਂ ਨੇ ਕੀਤਾ ਆ ਵੀ ਅਸੀਂ ਖਤਮ ਕਰਨਾ ਆ। ਤੇ ਮੈਨੂੰ ਲੱਗਦਾ ਭਾਰਤ ਦੇ ਵਿੱਚ ਵੀ ਇਹੀ ਹਾਲਾਤ ਬਣਨੇ ਆ। ਜਾਤ ਪਾਤ ਦੇ ਧਰਮ ਨੇ ਸਾਡੇ ਦੇਸ਼ ਨੂੰ ਜਿਹੜਾ ਖੋਖਲਾ ਕਰ ਦੇਣਾ ਆ। ਮੈਂ ਬੇਨਤੀ ਕਰਦਾ ਆ ਵੀ ਦੋ ਜਾਤਾਂ ਆ, ਇੱਕ ਗਰੀਬ ਦੀ, ਇੱਕ ਅਮੀਰ ਦੀ।
ਜੀ।
ਤੀਜੀ ਜਾਤ ਕੋਈ ਨਹੀਂ ਹੈ। ਤੁਸੀਂ ਇੱਕ ਸ਼ਬਦ ਗੁਰਬਾਣੀ ਦਾ, ਕਬੀਰ ਮਹਾਰਾਜ ਨੇ ਕਿਹਾ, ਜੇ ਬ੍ਰਾਹਮਣ ਤੂੰ ਬ੍ਰਾਹਮਣੀ ਜਾਇਆ, ਆਨ ਬਾਟ ਫਿਰ ਕਿਉਂ ਨਹੀਂ ਆਇਆ?
ਜੀ।
ਉਹਨੇ ਸਪਸ਼ਟ ਕਿਹਾ। ਅੱਜ ਹੜ੍ਹ ਆਏ ਆ, ਹੜ੍ਹ ਆਏ ਜੰਮੂ ਕਸ਼ਮੀਰ ਚ, ਹਿਮਾਚਲ ਚ ਤੇ ਪੰਜਾਬ 'ਚ।
ਜੀ, ਜੀ।
ਇੱਕ ਛੱਤ ਥੱਲੇ ਹਰ ਬਰਾਦਰੀ ਦਾ ਬੰਦਾ ਖੜਾ, ਉਹ ਕਹਿ ਨਹੀਂ ਰਿਹਾ ਵੀ ਮੈਂ ਐਸਸੀ ਆ ਤੇ ਮੈਂ ਜੱਟ ਵਾਂ, ਮੈਂ ਖੱਤਰੀ, ਕੋਈ ਕਹਿ ਰਿਹਾ? ਸਾਰੇ ਬਚਣ ਨੂੰ ਕਰ ਰਹੇ ਆ।
ਜੀ।
ਜਦੋਂ ਮੌਤ ਦੀਂਹਦੀ ਉੱਥੇ ਜਾਤ ਖਤਮ। ਐਕਸੀਡੈਂਟ ਹੋ ਜਾਂਦਾ, ਐਕਸੀਡੈਂਟ ਕਿਸੇ ਉੱਚੀ ਜਾਤੀ ਦੇ ਬੰਦਾ ਹੋ ਜਾਂਦਾ, ਬਲੱਡ ਕਿਸੇ ਗਰੀਬ ਦਾ ਹੁੰਦਾ ਹੈ, ਸ਼ੂਦਰ ਦਾ ਹੁੰਦਾ ਹੈ, ਦਲਿਤ ਦਾ ਹੁੰਦਾ ਹੈ, ਬਲੱਡ ਮਿਲਦਾ ਨਾ।
ਖੂਨ ਵੀ ਲਾਲ ਆ, ਡੀਐਨਏ ਵੀ ਪੂਰੇ ਦੇਸ਼ ਦੇ ਹਰ ਨਾਗਰਿਕ ਦਾ, ਚਾਹੇ ਔਰਤ ਹੋਵੇ, ਬੱਚਾ ਹੋਵੇ, ਮਰਦ ਹੋਵੇ, ਡੀਐਨਏ ਇੱਕੋ ਹੀ ਆ। ਡੀਐਨਏ ਚੈੱਕ ਕਰ ਲਓ, ਡੀਐਨਏ ਇੱਕੋ ਹੀ ਆ। ਜੇ ਦੇਸ਼ ਦਾ ਡੀਐਨਏ ਇੱਕੋ ਹੀ ਆ, ਭਗਵਤ ਨੂੰ ਕਹਿਣਾ ਪੈ ਗਿਆ ਇਹ ਭਗਵਤ ਨੂੰ, ਸੌਰੀ, ਜਿਹੜਾ ਭਗਵਤ, ਮੋਹਨ ਭਗਵਤ, ਉਹਨੇ ਗੱਲ ਕਹੀ ਆ ਵੀ ਦੇਸ਼ ਦੇ ਹਰ ਮਰਦ ਦਾ ਡੀਐਨਏ ਇੱਕੋ ਹੀ ਆ ਤੇ ਜਾਤ ਪਾਤ ਖਤਮ ਹੋਣੀ ਚਾਹੀਦੀ ਆ। ਉਹਦਾ ਕਾਰਨ ਕਿਆ ਆ? ਡਰ ਪੈਦਾ ਹੋ ਗਿਆ। ਜਿਹੜੀ ਗੱਲ ਨੇਪਾਲ 'ਚ ਹੋਈ ਆ ਵੀ ਅੱਗ ਨੇਪਾਲ 'ਚ ਲੱਗੀ ਆ, ਭਾਰਤ ਨਾਲ ਲੱਗੇ। ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਬੇਨਤੀ ਕਰਦਾ ਵੀ ਇਸ ਅੱਗ ਤੋਂ ਬਚਣਾ ਆ ਤੁਸੀਂ ਵੀ ਬਚੋ ਤੇ ਅਸੀਂ ਵੀ ਬਚੋ।
ਜੀ।
ਜੇ ਤੁਸੀਂ ਨਹੀਂ ਹਟਦੇ, ਲੜਾਈ ਤਾਂ ਫਿਰ ਚੱਲਦੀ ਹੈ।
ਜੀ।
ਆਪਾਂ ਆਪਣੇ ਸਮਾਜ ਦੇ ਨਾਲ ਖੜੇ ਹਾਂ। ਜੈ ਹਿੰਦ।
ਮਿਹਰਬਾਨੀ, ਮਿਹਰਬਾਨੀ।